ਦੋਸਤੋ, ਕੀ ਹਾਲ ਚਾਲ ਹੈ? ਮੈਂ ਤੁਹਾਡਾ ਆਪਣਾ ਵਿਜੇ ਸ਼ਰਮਾ। ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਤੁਹਾਨੂੰ ਅੱਜ ਝੋਨੇ ਦੀ ਫਸਲ ਦਿਖਾ ਰਿਹਾ। ਝੋਨੇ ਦੀ ਫਸਲ ਦਾ ਕੱਦ ਬਹੁਤ ਹੀ ਜ਼ਿਆਦਾ ਹੈ, ਪਰ ਕਈ ਕਿਸਾਨਾਂ ਨਾਲ, ਜ਼ਿਮੀਂਦਾਰਾਂ ਨਾਲ ਗੱਲ ਕੀਤੀ, ਉਹ ਕਹਿੰਦੇ ਪਾਣੀ ਜ਼ਿਆਦਾ ਹੋਣ ਕਾਰਨ, ਬਰਸਾਤਾਂ ਜ਼ਿਆਦਾ ਪੈਣ ਕਾਰਨ ਝੋਨੇ ਦਾ ਜਿਹੜਾ ਦਾਣਾ ਹੈ ਉਹ ਥੋੜ੍ਹਾ ਜਿਹਾ ਹਲਕਾ ਹੋ ਗਿਆ। ਇਸ ਕਰਕੇ ਝਾੜ ਹੈ ਜੋ ਝੋਨੇ ਦਾ ਉਹ ਪਹਿਲਾਂ ਨਾਲੋਂ ਘੱਟ ਹੈ। ਆ ਸਾਹਮਣੇ ਵੀ ਤੁਹਾਨੂੰ ਸਾਡੇ ਗੁਆਂਢੀਆਂ ਦੀ ਫਸਲ ਹੈ, ਜੀਰੀ ਲੱਗੀ ਹੋਈ ਹੈ, ਵਧੀਆ ਜੀਰੀ ਹੈ ਇਹ ਵੀ, ਪਰ ਝਾੜ ਇਸ ਵਾਰ ਕਹਿੰਦੇ ਝੋਨੇ ਦੀ ਫਸਲ ਦਾ ਘੱਟ ਹੈ। ਵੈਸੇ ਹਲੇ ਸੀਜ਼ਨ ਵੀ ਨਹੀਂ ਪੂਰਾ ਚੱਲਿਆ, ਅੱਜ ਤੋਂ ਪੰਦਰਾਂ ਦਿਨਾਂ ਨੂੰ ਪੂਰਾ ਸੀਜ਼ਨ ਝੋਨੇ ਦਾ ਜੋਬਨ ਤੇ ਹੋਊਗਾ। ਫਸਲ ਦੇਖੋ, ਲਹਿ ਲਹਾਉਂਦੀ ਫਸਲ ਹੈ, ਬਹੁਤ ਹੀ ਵਧੀਆ ਫਸਲ ਖੜੀ ਹੈ। ਵਾਹਿਗੁਰੂ ਕਿਰਪਾ ਕਰੇ, ਮਿਹਰ ਕਰੇ ਸਾਰੇ ਕਿਸਾਨਾਂ ਤੇ, ਇਹਨਾਂ ਦੀ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਨੂੰ ਕੋਈ ਵੀ ਨੁਕਸਾਨ ਨਾ ਹੋਵੇ। ਖੇਤੋਂ ਮੰਡੀਆਂ ਦੇ ਵਿੱਚ ਲੈ ਕੇ ਜਾਣ, ਮੰਡੀਆਂ ਦੇ ਵਿੱਚ ਜਲਦੀ ਸਾਫ਼ ਸਫਾਈਆ ਕਰਕੇ ਲੋਡਿੰਗ ਹੋਵੇ, ਗੱਟਿਆਂ ਦੇ ਵਿੱਚ ਭਰੀ ਜਾਵੇ ਤੇ ਲਿਫਟਿੰਗ ਹੋ ਜਾਵੇ ਬਹੁਤ ਜਲਦੀ, ਤਾਂ ਜੋ ਖਰਚੇ ਵਰਚੇ ਹੈ ਜੋ ਉਹ ਪੂਰੇ ਹੋ ਸਕਣ, ਤਾਂ ਅਗਲੀ ਫਸਲ ਲਈ ਕਿਸਾਨ ਤਿਆਰੀ ਕਰਦੇ ਹੋਣ। ਫਸਲ ਦਾ ਕੱਦ ਵੈਸੇ ਹੀ ਵਾਕਈ ਬਹੁਤ ਵਧੀਆ ਹੈ। ਤੁਹਾਨੂੰ ਮੈਂ ਥੱਲੇ ਜੜ ਤੋਂ ਇਹਦਾ ਕੱਦ ਦਿਖਾ ਰਿਹਾ ਫਸਲ ਦਾ। ਬੂਝਾ ਬਹੁਤ ਹੀ ਵੱਡਾ ਬੂਝਾ ਹੈ, ਆ ਤੁਹਾਨੂੰ ਦਿਖਾ ਰਹੇ ਹਾਂ। ਨੀਚੇ ਤੋਂ ਦੇਖੋ, ਦਾਣਾ ਦਾਣਾ ਵੀ ਪੂਰਾ ਵਧੀਆ ਹੈ। ਤਾਂ ਉਮੀਦ ਕਰਦਾ ਕਿ ਜੋ ਲੈਣੇ ਦੇਣੇ ਨੇ ਕਿਸਾਨ ਦੇ, ਉਹ ਇਸ ਫਸਲ ਨੇ ਪੂਰੇ ਕਰ ਦੇਣੇ ਨੇ। ਤੇ ਦੋਸਤੋ, ਇੱਕ ਗੱਲ ਹੋਰ ਵੀ, ਮੋਟਰਾਂ ਦੇ ਆਲੇ ਦੁਆਲੇ ਦਰਖਤ ਜ਼ਰੂਰ ਲਾਇਆ ਕਰੋ। ਆ ਤੁਹਾਨੂੰ ਮੈਂ ਆਪਣਾ ਖੇਤ ਦਿਖਾ ਰਿਹਾ। ਮੋਟਰ ਦੇ ਚਾਰ ਚੁਫੇਰੇ ਜਿਹੜਾ ਰਸਤਾ ਜਾਂਦਾ, ਮੇਨ ਰਸਤੇ ਤੋਂ ਮੋਟਰ ਨੂੰ ਰਸਤਾ ਜਾਂਦਾ, ਇਹਦੇ ਚਾਰ ਚੁਫੇਰੇ ਦਰਖਤ ਹੀ ਦਰਖਤ ਮੇਰੇ ਲਾਏ ਹੋਏ ਨੇ, ਕਿਉਂਕਿ ਮੈਨੂੰ ਸ਼ੌਂਕ ਹੈ ਦਰਖਤਾਂ ਦਾ ਤੇ ਵਾਤਾਵਰਨ ਪ੍ਰੇਮੀ ਜੋ ਆ ਦਰਖਤ ਤੁਹਾਨੂੰ ਮੇਰੇ ਪਿੱਛੇ ਦੇਖੋ, ਦਰਖਤ ਹੀ ਦਰਖਤ ਲੱਗੇ ਹੋਏ ਨੇ। ਬਹੁਤ ਵੱਡੇ ਹੁਣ ਇਹ ਦਰਖਤ ਬਣ ਚੁੱਕੇ ਨੇ। ਤਾਂ ਜਦੋਂ ਕਣਕ ਦੀ ਬਿਜਾਈ ਕਰੋਗੇ, ਝੋਨੇ ਦੀ ਕਟਾਈ ਕਰੋਗੇ, ਤੇ ਇੱਕ ਇਸ ਵਾਰ ਵੈਸੇ ਅੱਗ ਤਾਂ ਬਹੁਤ ਘਟ ਗਈ ਪਹਿਲਾਂ ਨਾਲੋਂ, ਕੋਈ ਕੋਈ ਕਿਸਾਨ ਲਾਉਂਦਾ। ਅਗਲੇ ਵਾਰ ਨੂੰ ਬਿਲਕੁਲ ਹੀ ਝੋਨੇ ਦੀ ਨਾੜ ਨੂੰ ਅੱਗ ਲੱਗਣੋਂ ਬੰਦ ਹੋ ਜੂ। ਪੈਸੇ ਹੁਣੀ ਬਹੁਤ ਫਰਕ ਪੈ ਗਿਆ, ਅੱਸੀ ਪਚਾਸੀ ਪੈਸੇ ਫਰਕ ਪੈ ਗਿਆ, ਕਿਸਾਨ ਜਾਗਰੂਕ ਹੋ ਗਏ। ਪਰ ਕਈ ਵਾਰ ਮਜਬੂਰੀ ਬਣ ਜਾਂਦੀ ਹੈ ਕਿਸਾਨਾਂ ਦੀ। ਤਾਂ ਮੈਂ ਉਹਨਾਂ ਨੂੰ ਵੀ ਅਪੀਲ ਕਰਦਾ ਕਿ ਇਹਦਾ ਕੋਈ ਹੋਰ ਬਦਲ ਕੱਢੋ। ਸਰਕਾਰ ਨੂੰ ਵੀ ਚਾਹੀਦਾ ਕਿ ਨਾੜ ਨੂੰ ਕਿਸਾਨ ਕਿਸਾਨਾਂ ਦਾ ਜੀਅ ਨਹੀਂ ਕਰਦਾ ਅੱਗ ਲਾਉਣ ਨੂੰ, ਉਹਨਾਂ ਨੂੰ ਕੋਈ ਇਹਦਾ ਵਧੀਆ ਬਦਲ ਦਿੱਤਾ ਜਾਵੇ ਜਾਂ ਮੁਆਵਜ਼ਾ ਦਿੱਤਾ ਜਾਵੇ ਇੱਕ ਪ੍ਰਤੀ ਏਕੜ। ਚਲੋ ਦੋਸਤੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਮੈਂ ਤੁਹਾਡਾ ਆਪਣਾ ਵਿਜੇ ਸ਼ਰਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।